ਪੰਜਾਬ ਦੇ ਵਿੱਚ ਜਿਹੜਾ ਪੰਦਰਾਂ ਅਗਸਤ ਦਾ ਸਮਾਗਮ ਹੋਵੇਗਾ, ਉਸ ਦੇ ਵਿੱਚ ਜਿਹੜੇ ਸਾਬਕਾ ਫੌਜੀ ਨੇ ਉਹਨਾਂ ਨੇ ਇਸ ਸਮਾਗਮ ਦਾ ਬਾਈਕਾਟ ਕਰਨ ਦੀ ਗੱਲ ਆਖੀ ਹੈ।
ਫੌਜੀਆਂ ਨਾਲ ਬਹੁਤ ਜ਼ਿਆਦਾ ਇਲ ਟਰੀਟਮੈਂਟ ਹੋ ਰਿਹਾ ਪੁਲਿਸ ਦੀ ਤਰਫੋਂ, ਖਾਸ ਕਰਕੇ ਜਿਹੜਾ ਕਰਨਲ ਬਾਠ ਨਾਲ ਹੋਇਆ ਪਟਿਆਲੇ, ਉਹ ਅਜੇ ਫਰੈਸ਼ ਹੈ, ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੈ, ਚਾਰ ਮਹੀਨੇ ਪਹਿਲਾਂ ਦੀ ਗੱਲ। ਔਰ ਉਹਦੇ ਨਾਲ ਕਿੰਨੇ ਹੋਰ ਉਹਨੇ ਮਲੇਰਕੋਟਲਾ ਵਿੱਚ ਹੁਣੀ ਹੋਇਆ ਇੱਕ ਨਾਇਕ ਅਬਦੁਲ ਸਤਾਰ ਦਾ। ਤੇ ਇਸ ਕਰਕੇ ਅਸੀਂ ਆਪਣਾ ਐਂਗਰ ਸ਼ੋਅ ਕਰਨਾ ਚਾਹੁੰਦੇ ਹਾਂ ਪੋਲੀਟੀਕਲ ਲੀਡਰਸ਼ਿਪ ਨੂੰ।
ਕਰਨਲ ਬਾਠ ਸਾਹਿਬ ਦੀ ਕੁੱਟਮਾਰ ਹੋਈ ਹੈ, ਉਸ ਮਾਮਲੇ ਦੇ ਵਿੱਚ ਤੁਸੀਂ ਕਿਤੇ ਨਾ ਕਿਤੇ ਤੁਸੀਂ ਐਕਸ਼ਨ ਲੈ ਰਹੇ ਹੋ, ਤੁਸੀਂ ਉਸ ਦੇ ਅਗੇਂਸਟ ਖੜ ਰਹੇ ਹੋ। ਹਾਲਾਂਕਿ ਪੂਰੇ ਜਿਹੜਾ ਪੰਜਾਬ ਦੇ ਲੋਕ ਨੇ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ ਕਿ ਪੁਲਿਸ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਪਰ ਜਦੋਂ ਪੁਲਿਸ ਦੇ ਇਸ ਤਰ੍ਹਾਂ ਦੇ ਐਕਸ਼ਨ ਆਮ ਜਨਤਾ ਦੇ ਪ੍ਰਤੀ ਦੇਖਣ ਨੂੰ ਮਿਲਦੇ ਨੇ, ਉਦੋਂ ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ।
ਇਹਦੇ ਵਿੱਚ ਹੀ ਤੁਹਾਡੇ ਪੋਲੀਟੀਕਲ ਹੈੱਡ ਸੀਐਮ ਦਾ ਰੋਲ ਜਿਹੜਾ ਬਹੁਤ ਨਿਕੰਮਾ ਹੈ, ਕਿਉਂਕਿ ਇਕੱਤੀ ਮਾਰਚ ਨੂੰ ਜਦੋਂ ਬਾਠ ਫੈਮਿਲੀ ਉਹਨਾਂ ਨੂੰ ਮਿਲੀ, ਉਹਨਾਂ ਨੇ ਪੂਰਾ ਗਰੰਟੀ ਦਿੱਤੀ ਕਿ ਜੀ ਸਭ ਕੁਝ ਹੋ ਜਾਏਗਾ, ਪੰਜ ਵਜੇ ਤੁਹਾਨੂੰ ਮੈਸੇਜ ਮਿਲੇਗਾ, ਮੈਂ ਜਿਹਨਾਂ ਤੁਹਾਡੀਆਂ ਡਿਮਾਂਡ ਨੇ ਸਾਰੀਆਂ ਮੰਨ ਲਈ, ਪਰ ਕੁਝ ਨਹੀਂ ਕੀਤਾ।
ਪੁਲਿਸ ਦੇ ਥੱਲੇ ਸੀਐਮ ਸਾਹਿਬ ਨੇ ਤੁਸੀਂ ਦੱਸਿਆ, ਫਿਰ ਇਹਨਾਂ ਸਾਰਿਆਂ ਦੇ ਉੱਤੇ ਕੌਣ ਹੈ?
ਹਾਂ, ਕੋਈ ਵੀ ਨਹੀਂ ਹੈ ਇਹਨਾਂ ਦੇ ਉੱਤੇ, ਕੋਈ ਵੀ ਨਹੀਂ ਹੈ, ਕਿਉਂਕਿ ਜੋ ਸੀਐਮ ਨੇ ਵਾਅਦਾ ਕਰਕੇ ਮੁੱਕਰ ਗਿਆ ਤਾਂ ਅਸੀਂ ਕੀ ਕਹੀਏ? ਇਹਦਾ ਮਤਲਬ ਪੁਲਿਸ ਨੇ ਉਹਨੂੰ ਸਮਝਾਇਆ ਹੋਣਾ ਜੀ ਨਹੀਂ ਅਸੀਂ ਨਹੀਂ ਕਰਨਾ। ਅਸੀਂ ਸਰਕਾਰ ਨੂੰ ਵਾਰਨ ਕਰ ਰਹੇ ਹਾਂ ਕਿ ਪਲੀਜ਼ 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 ਫੌਜਾਂ ਨੂੰ ਇਲ ਟਰੀਟ ਨਾ ਕਰੋ, ਨਾ ਕਰੋ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਪੰਦਰਾਂ ਅਗਸਤ ਦਾ ਦਿਨ ਹੈ ਤੇ ਪੂਰੇ ਭਾਰਤ ਦੇ ਵਿੱਚ ਪੰਦਰਾਂ ਅਗਸਤ ਨੂੰ ਮਨਾਇਆ ਜਾਂਦਾ ਹੈ, ਪੰਦਰਾਂ ਅਗਸਤ ਦਾ ਸਮਾਗਮ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ, ਪਰ ਪੰਜਾਬ ਦੇ ਵਿੱਚ ਜਿਹੜਾ ਪੰਦਰਾਂ ਅਗਸਤ ਦਾ ਸਮਾਗਮ ਹੋਵੇਗਾ, ਉਸ ਦੇ ਵਿੱਚ ਜਿਹੜੇ ਸਾਬਕਾ ਫੌਜੀ ਨੇ ਉਹਨਾਂ ਨੇ ਇਸ ਸਮਾਗਮ ਦਾ ਬਾਈਕਾਟ ਕਰਨ ਦੀ ਗੱਲ ਆਖੀ ਹੈ। ਕਿਉਂ ਜਿਹੜੇ ਫੌਜੀ ਨੇ ਉਸ ਸਮਾਗਮ ਦਾ ਬਾਈਕਾਟ ਕਰ ਰਹੇ ਨੇ? ਕਿਉਂ ਐਕਸ ਸਰਵਿਸਮੈਨ ਨੇ ਜਿਹੜੇ ਉਹਨਾਂ ਨੇ ਇਕੱਤਰਤਾ ਕਰਕੇ ਜਿਹੜੇ ਪੰਜਾਬ ਸਰਕਾਰ ਦੁਆਰਾ ਜਿਹੜਾ ਪੰਦਰਾਂ ਅਗਸਤ ਦਾ ਸਮਾਗਮ ਹੈ ਉਸ ਦੇ ਵਿੱਚ ਨਾ ਸ਼ਾਮਲ ਹੋਣ ਦੀ ਗੱਲ ਕਹੀ ਹੈ? ਸਾਡੇ ਨਾਲ ਬ੍ਰਿਗੇਡੀਅਰ ਹਰਵੰਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਕਾਰਨ ਰਿਹਾ ਕਿ ਤੁਸੀਂ ਜਿਹੜਾ ਬਾਈਕਾਟ ਕੀਤਾ ਪੰਦਰਾਂ ਅਗਸਤ ਦੇ ਸਮਾਗਮ ਦਾ, ਜਦਕਿ ਫੌਜੀ ਸਾਹਿਬਾਨ ਤਾਂ ਕਹਿੰਦੇ ਨੇ ਕਿ ਸਭ ਤੋਂ ਅੱਗੇ ਹੁੰਦੇ ਨੇ ਇਹੋ ਜਿਹੇ ਸਮਾਗਮਾਂ ਦੇ ਵਿੱਚ?
ਦੇਖੋ, ਕਾਰਨ ਇਹ ਹੈ ਜਿਹੜਾ ਤੁਸੀਂ ਆਪ ਮੀਡੀਆ ਵਾਲਿਆਂ ਨੇ ਸਾਨੂੰ ਹਰ ਰੋਜ਼ ਦੱਸਦੇ ਹੋ ਕਿ ਫੌਜੀਆਂ ਨਾਲ ਬਹੁਤ ਜ਼ਿਆਦਾ ਇਲ ਟਰੀਟਮੈਂਟ ਹੋ ਰਿਹਾ ਪੁਲਿਸ ਦੀ ਤਰਫੋਂ, ਖਾਸ ਕਰਕੇ ਬਾਕੀ ਵੀ ਕਰਦੇ ਨੇ ਮਹਿਕਮੇ। ਔਰ ਕਿਉਂਕਿ ਸਾਡੇ ਨਾਲ ਇਲ ਟਰੀਟਮੈਂਟ ਹੋ ਰਿਹਾ ਹੈ, ਸਾਡਾ ਤਾਂ ਚਲੋ ਠੀਕ ਹੈ, ਅਸੀਂ ਤਾਂ ਰਿਟਾਇਰਡ ਹਾਂ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਪਰ ਸਭ ਤੋਂ ਮਾੜੀ ਗੱਲ ਹੈ ਜਿਹੜੇ ਸਰਵਿੰਗ ਸੋਲਜਰ ਦਾ ਇਲ ਟਰੀਟਮੈਂਟ ਕਰ ਰਿਹਾ। ਜਿਹੜਾ ਕਰਨਲ ਬਾਠ ਨਾਲ ਹੋਇਆ ਪਟਿਆਲੇ, ਉਹ ਅਜੇ ਫਰੈਸ਼ ਹੈ, ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੈ, ਚਾਰ ਮਹੀਨੇ ਪਹਿਲਾਂ ਦੀ ਗੱਲ। ਔਰ ਉਹਦੇ ਨਾਲ ਕਿੰਨੇ ਹੋਰ ਉਹਨੇ ਮਲੇਰਕੋਟਲਾ ਵਿੱਚ ਹੁਣੀ ਹੋਇਆ ਇੱਕ ਨਾਇਕ ਅਬਦੁਲ ਸਤਾਰ ਦਾ।
ਤੇ ਇਸ ਕਰਕੇ ਅਸੀਂ ਆਪਣਾ ਐਂਗਰ ਸ਼ੋਅ ਕਰਨਾ ਚਾਹੁੰਦੇ ਹਾਂ ਪੋਲੀਟੀਕਲ ਲੀਡਰਸ਼ਿਪ ਨੂੰ ਕਿ ਇਹ ਜੋ ਫੌਜੀਆਂ ਦਾ ਇਲ ਟਰੀਟਮੈਂਟ ਹੈ, ਇਹ ਬੰਦ ਕਰੋ, ਕਿਉਂਕਿ ਜੇ ਤੁਸੀਂ ਸਰਵਿੰਗ ਸੋਲਜਰ ਦਾ ਨੂੰ ਇਲ ਟਰੀਟ ਕਰੋਗੇ, ਉਹਦਾ ਅਸਰ ਪੂਰੀ ਫੌਜ ਦੇ ਉੱਤੇ ਪਏਗਾ। ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ, ਸਾਰਿਆਂ ਨੂੰ YouTube ਦਾ ਪਤਾ ਹੈ, ਜੋ ਕੁਝ ਕਿਤੇ ਵੀ ਹੋ ਰਿਹਾ ਸਭ ਨੂੰ ਪਤਾ ਹੈ। ਤੇ ਜੇ ਉਹਨਾਂ ਕੋਲ ਇਹ ਇੱਕ ਕਿਸਮ ਦੀ ਫੀਲਿੰਗ ਆ ਗਈ ਕਿ ਜਦੋਂ ਅਸੀਂ ਛੁੱਟੀ ਜਾਂਦੇ ਹਾਂ ਸਾਡੀ ਬੇਇੱਜ਼ਤੀ ਹੁੰਦੀ ਹੈ, ਤਾਂ ਉਹ ਉਹਨਾਂ ਦੇ ਕੰਮ ਦੇ ਵਿੱਚ ਨੈਗੇਟਿਵ ਅਸਰ ਹੋ ਸਕਦਾ ਉਹਨਾਂ ਦੇ ਮੋਰਾਲ ਦੇ ਉੱਤੇ। ਜੇ ਉਹਨਾਂ ਦੇ ਮੋਰਾਲ ਦੇ ਉੱਤੇ ਨੈਗੇਟਿਵ ਅਸਰ ਹੋਏਗਾ ਤਾਂ ਉਹਦਾ ਪੂਰਾ ਕੰਟਰੀ ਦੇ ਉੱਤੇ ਅਸਰ ਹੋਏਗਾ। ਇਸੇ ਕਰਕੇ ਅਸੀਂ ਸਰਕਾਰ ਨੂੰ ਵਾਰਨ ਕਰ ਰਹੇ ਹਾਂ ਕਿ ਪਲੀਜ਼ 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 ਫੌਜਾਂ ਨੂੰ ਇਲ ਟਰੀਟ ਨਾ ਕਰੋ, ਨਾ ਕਰੋ, ਸਰਵਿੰਗ ਨੂੰ ਤੇ ਰਿਟਾਇਰਡ ਨੂੰ, ਕਿਉਂਕਿ ਜਿਹੜੇ ਅੱਜ ਸਰਵ ਨੇ ਉਹ ਕੱਲ੍ਹ ਨੂੰ ਰਿਟਾਇਰ ਹੋਣਗੇ। ਜੇ ਉਹਨਾਂ ਨੂੰ ਪਤਾ ਕਿ ਸਾਡੇ ਨਾਲ ਇਹੀ ਇਲ ਟਰੀਟਮੈਂਟ ਹੈ, ਫਿਰ ਵੀ ਉਹਨਾਂ ਦਾ ਮੋਰਾਲ ਡਾਊਨ ਹੋਏਗਾ। ਇਸ ਕਰਕੇ ਤੁਸੀਂ ਉਹਨਾਂ ਨੂੰ ਇੱਜ਼ਤ ਦਿਓ ਜਿਵੇਂ ਪਹਿਲਾਂ ਹੁੰਦਾ ਸੀ। ਹੁਣ ਕੋਈ ਇੱਜ਼ਤ ਨਹੀਂ ਮਿਲ ਰਹੀ, ਜਿੱਥੇ ਮਰਜ਼ੀ ਦਫ਼ਤਰਾਂ ਦੇ ਧੱਕੇ ਖਾਂਦੇ ਹੋ, ਕੋਈ ਨਹੀਂ ਸਲਾਹ ਪੁੱਛਦਾ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਇਲ ਟਰੀਟਮੈਂਟ ਬੰਦ ਕਰੋ, ਪੁਲਿਸ 'ਤੇ ਕੰਟਰੋਲ ਕਰੋ ਔਰ ਉਹਨਾਂ ਦੀ ਇੱਜ਼ਤ ਬਹਾਲੀ ਕਰੋ, ਨਹੀਂ ਤਾਂ ਇਹਦਾ ਅਸਰ ਬਹੁਤ ਨੈਗੇਟਿਵ ਹੋਏਗਾ ਤੁਹਾਡੀ ਪੁਲਿਸ ਉੱਤੇ ਵੀ, ਕਿਉਂਕਿ ਪੁਲਿਸ ਆਊਟ ਆਫ ਕੰਟਰੋਲ ਜਦੋਂ ਹੁੰਦੀ ਹੈ ਤਾਂ ਉਹਨੂੰ ਫੌਜੀ ਕੰ ਫੌਜ ਕੰਟਰੋਲ ਕਰਦੀ ਹੈ। ਤੇ ਜੇ ਕੱਲ੍ਹ ਨੂੰ ਪੁਲਿਸ ਦਾ ਮਿਊਟਨੀ ਹੋਏਗੀ ਤੇ ਫੌਜੀ ਉਹਨਾਂ ਨੂੰ ਡਿਸਾਰਮ ਕਰਨਗੇ, ਤੇ ਜੇ ਫੌਜੀਆਂ ਨੇ ਢਿੱਲ ਮੱਥ ਕੀਤੀ ਤੇ ਤੁਹਾਡਾ ਕੀ ਹਾਲ ਹੋਏਗਾ? ਇਸ ਕਰਕੇ ਅਸੀਂ ਪੋਲੀਟੀਸ਼ਨ ਨੂੰ ਵਾਰਨ ਕਰਨਾ ਚਾਹੁੰਦੇ ਹਾਂ, ਇੱਕ ਆਪਣਾ ਐਂਗਰ ਦਿਖਾਉਣਾ ਚਾਹੁੰਦੇ ਹਾਂ। ਅਸੀਂ ਪੰਦਰਾਂ ਅਗਸਤ ਦਾ ਬਾਈਕਾਟ ਨਹੀਂ ਕਰ ਰਹੇ, ਪੰਦਰਾਂ ਅਗਸਤ ਨਹੀਂ ਉਵੇਂ ਜਿਵੇਂ ਮਨਾਵਾਂਗੇ ਜਿਵੇਂ ਹਰ ਸਾਲ ਮਨਾਉਂਦੇ। ਅਸੀਂ ਸਿਰਫ ਪੋਲੀਟੀ ਪੋਲੀਟੀਕਲ ਫੰਕਸ਼ਨ ਦਾ ਬਾਈਕਾਟ 'ਤੇ ਨਹੀਂ ਜਾਵਾਂਗੇ, ਜਿੱਥੇ ਪੋਲੀਟੀਸ਼ਨ ਹੋਣਗੇ ਉੱਥੇ ਅਸੀਂ ਨਾ ਜਾਵਾਂਗੇ ਪੰਦਰਾਂ ਅਗਸਤ ਨੂੰ।
ਤੇ ਸਰ, ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਫੌਜੀ ਸਾਹਿਬ ਦੀ ਕੁੱਟਮਾਰ ਹੋਈ ਹੈ, ਕਰਨਲ ਬਾਠ ਸਾਹਿਬ ਦੀ ਕੁੱਟਮਾਰ ਹੋਈ ਹੈ, ਉਸ ਮਾਮਲੇ ਦੇ ਵਿੱਚ ਤੁਸੀਂ ਕਿਤੇ ਨਾ ਕਿਤੇ ਤੁਸੀਂ ਐਕਸ਼ਨ ਲੈ ਰਹੇ ਹੋ, ਤੁਸੀਂ ਉਸ ਦੇ ਅਗੇਂਸਟ ਖੜ ਰਹੇ ਹੋ। ਹਾਲਾਂਕਿ ਪੂਰੇ ਜਿਹੜਾ ਪੰਜਾਬ ਦੇ ਲੋਕ ਨੇ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ ਕਿ ਪੁਲਿਸ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਪਰ ਜਦੋਂ ਪੁਲਿਸ ਦੇ ਇਸ ਤਰ੍ਹਾਂ ਦੇ ਐਕਸ਼ਨ ਆਮ ਜਨਤਾ ਦੇ ਪ੍ਰਤੀ ਦੇਖਣ ਨੂੰ ਮਿਲਦੇ ਨੇ, ਉਦੋਂ ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ। ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਆਪਾਂ ਕਰਨਲ ਬਾਠ ਦੇ ਮਾਮਲੇ 'ਤੇ ਗੱਲ ਕਰੀਏ। ਜਿਹੜਾ ਕਰਨਲ ਬਾਠ ਨਾਲ ਹੋਇਆ ਤੇਰਾਂ ਚੌਦਾਂ ਦੀ ਰਾਤ ਨੂੰ, ਉਹ ਇੱਕ ਆਸਪੈਕਟ ਹੈ, ਉਹ ਹੋ ਗਿਆ। ਵੱਡਾ ਆਸਪੈਕਟ ਹੈ ਕਿ ਉਦੋਂ ਬਾਅਦ ਕੀ ਹੋਇਆ। ਉਦੋਂ ਬਾਅਦ ਪੁਲਿਸ ਨੇ, ਪਟਿਆਲਾ ਪੁਲਿਸ ਨੇ ਪੂਰੀ ਕੋਸ਼ਿਸ਼ ਕੀਤੀ ਕਲਪ੍ਰਿਟਸ ਨੂੰ ਬਚਾਉਣ ਵਾਸਤੇ, ਪਰ ਕਰਨਲ ਬਾਠ ਦੀ ਫੈਮਿਲੀ ਪਿੱਲਰ ਭਰਦੀ ਰਹੀ ਹਰ ਜਗ੍ਹਾ ਤੋਂ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਇੱਥੋਂ ਤੱਕ ਐਫ ਆਈ ਆਰ ਵੀ ਕਈ ਦਿਨ, ਅੱਠ ਦਿਨ ਬਾਅਦ, ਤੁਸੀਂ ਆਪ ਹੀ ਮੀਡੀਆ ਦੱਸਿਆ, ਹੋਈ। ਉਦੋਂ ਬਾਅਦ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੂੰ ਬਚਾਉਣ ਦੀ। ਫਿਰ ਜਦੋਂ ਮਜਬੂਰ ਹੋ ਕੇ ਉਹਨਾਂ ਨੂੰ ਹਾਈ ਕੋਰਟ ਜਾਣਾ ਪਿਆ, ਹਾਈ ਕੋਰਟ ਨੇ ਵੀ ਉਹਨਾਂ ਨੂੰ ਇਨਕੁਆਇਰੀ ਦੇ ਪੰਜਾਬ ਪੁਲਿਸ ਤੋਂ ਲੈ ਕੇ ਚੰਡੀਗੜ੍ਹ ਪੁਲਿਸ ਨੂੰ ਦਿੱਤੀ, ਪਰ ਚੰਡੀਗੜ੍ਹ ਪੁਲਿਸ ਨੇ ਵੀ ਕੁਛ ਨਹੀਂ ਕੀਤੀ। ਕਿ ਇਹ ਤੋਂ ਜ਼ਾਹਰ ਹੁੰਦਾ ਕਿ ਦੋਵੇਂ ਪੁਲਿਸਾਂ ਆਪ 'ਚ ਮਿਲੀਆਂ ਹੋਈਆਂ ਨੇ, ਕਿਉਂਕਿ ਹੈੱਡਕੁਆਟਰ ਇੱਕੋ ਜਗ੍ਹਾ ਔਰ ਚੰਡੀਗੜ੍ਹ ਦੇ ਜਿੰਨੇ ਅਫਸਰ ਨੇ ਉਹ ਜੂਨੀਅਰ ਨੇ, ਉਹਨਾਂ ਦੀ ਹਿੰਮਤ ਨਹੀਂ ਪੈ ਸਕਦੀ ਵੱਡੇ ਸੀਨੀਅਰ ਅਫਸਰ ਦੇ ਅਗੇਂਸਟ ਕੋਈ ਕਾਰਵਾਈ ਲਈ ਉਹ ਕਰਨ ਕੋਈ। ਇਸ ਕਰਕੇ ਉਹਨਾਂ ਨੂੰ ਦੁਬਾਰਾ ਫੇਰ ਹਾਈ ਕੋਰਟ ਜਾਣਾ ਪਿਆ, ਕਰਨਲ ਬਾਠ ਸਾਹਿਬ ਦੀ ਫੈਮਿਲੀ ਨੂੰ, ਔਰ ਕਰਨਲ ਉਹਨਾਂ ਦੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਫਿਰ ਉਹ ਕੇਸ ਸੀਬੀਆਈ ਨੂੰ ਦਿੱਤਾ, ਜਿਹਦੇ ਅਗੇਂਸਟ ਫਿਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਕੀਤੀ ਕਿ ਹਾਈ ਕੋਰਟ ਦੇ ਫੈਸਲੇ ਨੂੰ ਕੈਂਸਲ ਕੀਤਾ ਹੈ।
ਜਿਹੜੇ ਫੈਮਿਲੀ ਨੂੰ ਵੀ।
ਔਰ ਆਨਰੇਬਲ ਸੁਪਰੀਮ ਕੋਰਟ, ਜਿਹਨਾਂ ਦੀ ਅਸੀਂ ਬਹੁਤ ਇੱਜ਼ਤ ਕਰ ਰਹੇ ਹਾਂ ਦੋਨਾਂ ਕੋਰਟਸ ਦੀ, ਉਹਨਾਂ ਨੇ ਹਾਈ ਕੋਰਟ ਦਾ ਫੈਸਲਾ ਬਰਕਰਾਰ ਰੱਖ ਕੇ ਸੀਬੀਆਈ ਨੂੰ ਇਹਦਾ ਕੇਸ ਦੇ ਦਿੱਤਾ। ਇਹਦੇ ਵਿੱਚ ਹੀ ਤੁਹਾਡੇ ਪੋਲੀਟੀਕਲ ਹੈੱਡ ਸੀਐਮ ਦਾ ਰੋਲ ਜਿਹੜਾ ਬਹੁਤ ਨਿਕੰਮਾ ਹੈ, ਕਿਉਂਕਿ ਇਕੱਤੀ ਮਾਰਚ ਨੂੰ ਜਦੋਂ ਬਾਠ ਫੈਮਿਲੀ ਉਹਨਾਂ ਨੂੰ ਮਿਲੀ, ਉਹਨਾਂ ਨੇ ਪੂਰਾ ਗਰੰਟੀ ਦਿੱਤੀ ਕਿ ਜੀ ਸਭ ਕੁਝ ਹੋ ਜਾਏਗਾ, ਪੰਜ ਵਜੇ ਤੁਹਾਨੂੰ ਮੈਸੇਜ ਮਿਲੇਗਾ, ਮੈਂ ਜਿਹਨਾਂ ਤੁਹਾਡੀਆਂ ਡਿਮਾਂਡ ਨੇ ਸਾਰੀਆਂ ਮੰਨ ਲਈ, ਪਰ ਕੁਝ ਨਹੀਂ ਕੀਤਾ। ਇਹ ਤੋਂ ਕੀ ਜ਼ਾਹਰ ਹੁੰਦਾ? ਇਹ ਤੋਂ ਜ਼ਾਹਰ ਹੁੰਦਾ ਕਿ ਸੀਐਮ ਸਾਹਿਬ ਪੁਲਿਸ ਦੇ ਥੱਲੇ ਨੇ, ਵੀ ਪੁਲਿਸ ਨੂੰ ਕੰਟਰੋਲ ਨਹੀਂ ਕਰ ਸਕਦੇ, ਪੁਲਿਸ ਦਾ ਦਬਾਅ ਇੰਨਾ ਹੈ ਕਿ ਉਹ ਬੇਵੱਸ ਨੇ ਲੱਗਦਾ ਵਿੱਚ। ਇਹ ਬਹੁਤ ਖਤਰਨਾਕ ਗੱਲ ਹੈ ਔਰ ਇਹਨਾਂ ਸਾਰੀਆਂ ਗੱਲਾਂ ਕਰਕੇ law and order situation Punjab ਦੀ ਮਾੜੀ ਹੈ।
ਨਹੀਂ, ਅ, ਪੁਲਿਸ ਦੇ ਥੱਲੇ ਸੀਐਮ ਸਾਹਿਬ ਨੇ ਤੁਸੀਂ ਦੱਸਿਆ, ਫਿਰ ਇਹਨਾਂ ਸਾਰਿਆਂ ਦੇ ਉੱਤੇ ਕੌਣ ਹੈ?
ਹਾਂ, ਕੋਈ ਵੀ ਨਹੀਂ ਹੈ ਇਹਨਾਂ ਦੇ ਉੱਤੇ, ਕੋਈ ਵੀ ਨਹੀਂ ਹੈ, ਕਿਉਂਕਿ ਜੋ ਸੀਐਮ ਨੇ ਵਾਅਦਾ ਕਰਕੇ ਮੁੱਕਰ ਗਿਆ, ਦੱਸੋ ਕੀ ਕਹੀਏ? ਇਹਦਾ ਮਤਲਬ ਪੁਲਿਸ ਨੇ ਉਹਨੂੰ ਸਮਝਾਇਆ ਹੋਣਾ ਜੀ ਨਹੀਂ ਅਸੀਂ ਨਹੀਂ ਕਰਨਾ, ਅਸੀਂ ਬਲੈਕਮੇਲ ਇਹਨੂੰ ਸਮਝਦੇ ਹਾਂ, ਕਿਉਂਕਿ ਨਹੀਂ ਤਾਂ ਸੀਐਮ ਵਾਅਦਾ ਕਰੇ, ਉਹਦੇ ਤੇ ਐਕਸ਼ਨ ਕਿਉਂ ਨਾ ਹੋਵੇ?
ਹੂੰ
ਇਸੇ ਕਰਕੇ ਮੈਂ ਕਹਿੰਦਾ ਸੀਐਮ ਦਾ ਕੋਈ ਕੰਟਰੋਲ ਨਹੀਂ ਹੈ ਔਰ ਆਪਣੇ ਪੁਲਿਸ ਦੇ ਉੱਤੇ ਕੰਟਰੋਲ ਕਰਨ, ਨਹੀਂ ਤਾਂ ਇਹ ਬਹੁਤ ਇਹਦੇ ਨੈਗੇਟਿਵ ਅਸਰ ਹੋਣਗੇ।
ਜਿਸ ਤਰ੍ਹਾਂ ਇਹ ਮਾਮਲਾ ਕਰਨਲ ਬਾਠ ਸਾਹਿਬ ਵਾਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਨਾਨਕ ਸਿੰਘ ਜੀ ਦਾ ਨਾਮ ਹੈ ਜਿਹੜਾ ਬਾਰ-ਬਾਰ ਹਾਈਲਾਈਟ ਕੀਤਾ ਗਿਆ ਬਾਠ ਸਾਹਿਬ ਦੀ ਫੈਮਿਲੀ ਦੇ ਵੱਲੋਂ। ਉਹ ਕਹਿੰਦੇ ਸੀ ਕਿ ਲਗਾਤਾਰ ਵੀ ਜਿਹੜੇ ਜੇ ਨਾਨਕ ਸਿੰਘ ਨੇ ਆਪਣੀ ਕਾਰਵਾਈ ਸਹੀ ਕੀਤੀ ਹੁੰਦੀ ਤਾਂ ਸਾਨੂੰ ਹੁਣ ਤੱਕ ਇੰਨੇ ਧੱਕੇ ਨਾ ਖਾਣੇ ਪੈਂਦੇ। ਬਾਠ ਸਾਹਿਬ ਦੀ ਫੈਮਿਲੀ ਜਿਹੜੇ ਇਲਜ਼ਾਮ ਲਗਾਉਂਦੀ ਹੈ ਐਸਪੀ ਨਾਨਕ ਸਿੰਘ ਦੇ ਉੱਤੇ, ਕੀ ਲੱਗਦਾ ਵੀ ਨਾਨਕ ਸਿੰਘ ਨੂੰ ਕਿਸ ਗੱਲ ਦਾ ਜਿਹੜਾ ਲੋੜ ਪੈ ਗਈ ਸੀ ਕਿ ਉਹਨਾਂ ਅਧਿਕਾਰੀਆਂ ਨੂੰ ਜਿਹੜਾ ਕਸੂਰਵਾਰ ਹੋਣ ਦੇ ਬਾਵਜੂਦ ਵੀ, ਕਸੂਰ ਸਾਹਮਣੇ ਦਿਖ ਗਿਆ ਸੀ, ਉਸ ਤੋਂ ਬਾਵਜੂਦ ਵੀ ਉਹਨਾਂ ਨੂੰ ਬਚਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ?
ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਜੋ ਇਨਸੀਡੈਂਟ ਹੋ ਗਿਆ, ਉਦੋਂ ਵੱਡਾ ਕੰਮ ਜਿਹੜਾ ਮਾੜਾ ਹੋਇਆ ਉਹ ਉਹਨਾਂ ਨੂੰ ਇਨਸੀਡੈਂਟ ਤੋਂ ਬਾਅਦ ਬਚਾਉਣ ਦਾ ਹੋਇਆ, ਜਿਹਦੇ ਵਿੱਚ ਨਾਨਕ ਸਿੰਘ ਦਾ ਸਭ ਤੋਂ ਵੱਡਾ ਰੋਲ ਹੈ, because he was S S P of Patiala. ਉਹਦਾ ਇਹ ਮੇਨ ਕੰਮ ਹੈ ਕਿ ਕਲਪਰਟਸ ਜਦੋਂ ਕਰਦੇ ਨੇ ਉਹਨਾਂ ਤੇ ਐਕਸ਼ਨ ਲਏ, ਪਰ ਉਹ ਕੋਈ ਐਕਸ਼ਨ ਨਹੀਂ ਕੀਤਾ। ਤੋਂ ਬਾਠ ਸਾਹਿਬ ਦੀ ਫੈਮਿਲੀ ਨੇ ਜਿਹੜਾ ਕਿਹਾ, ਅਸੀਂ ਉਹਨਾਂ ਨਾਲ ਪੂਰੇ ਸਹਿਮਤ ਹਾਂ। ਇਹ ਸਾਰੀ ਜਿਹੜੀ ਐਕਸ਼ਨ ਇਨਸੀਡੈਂਟ ਤੋਂ ਬਾਅਦ ਗੱਲ ਹੋਈ ਹੈ, ਉਹਦਾ ਜ਼ਿੰਮੇਵਾਰ ਨਾਨਕ ਸਿੰਘ ਹੈ ਔਰ ਨਾਨਕ ਸਿੰਘ ਨੂੰ ਅਨਫੋਰਚੂਨੇਟਲੀ ਇਹਨਾਂ ਨੇ ਪ੍ਰਮੋਸ਼ਨ ਵੀ ਦੇ ਦਿੱਤੀ, ਹਾਲਾਂਕਿ ਉਹਦੇ ਤੇ ਐਕਸ਼ਨ ਹੋਣਾ ਚਾਹੀਦਾ ਸੀ ਤੇ ਨਹੀਂ ਤੇ ਇਹ ਗੱਲ ਇੱਥੇ ਤੱਕ ਵੱਧਦੀ ਨਹੀਂ। ਜੋ ਅਗਰ ਪੁਲਿਸ ਆਪਣਾ ਕੰਮ ਕਰਦੀ, ਜੋ ਪੁਲਿਸ ਮੈਨੂਅਲ 'ਚ ਲਿਖਿਆ ਹੋਇਆ ਉਹਦੇ ਮੁਤਾਬਕ ਕੰਮ ਕਰਦੀ, ਤੇ ਇਹ ਗੱਲ ਵੱਧਦੀ ਨਹੀਂ ਸੀ ਇੱਥੇ ਤੱਕ। ਨਾ ਉਹਨਾਂ ਨੂੰ ਕੋਰਟ ਜਾਣ ਦੀ ਲੋੜ ਸੀ, ਨਾ ਗਵਰਨਰ ਸਾਹਿਬ ਕੋਲ ਜਾਣ ਦੀ, ਨਾ ਕਿਤੇ ਹੋਰ ਜਾਣ ਦੀ ਲੋੜ ਸੀ।
ਸਰ ਦੇਖੋ, ਬਾਠ ਸਾਹਿਬ ਦਾ ਮਾਮਲਾ ਹੋਵੇ ਚਾਹੇ ਹੋਰ ਵੀ ਕਿਸੇ ਫੌਜੀ ਦਾ ਮਾਮਲਾ ਹੋਵੇ, ਚਾਹੇ ਫੌਜੀ ਸਾਬਕਾ ਹੋਣ ਚਾਹੇ ਸਰਵਿੰਗ ਹੋਣ, ਜਦੋਂ ਕਿਸੇ ਦੇਸ਼ ਦੇ ਫੌਜੀ ਨੂੰ ਕਿਸੇ ਵੀ ਤਰ੍ਹਾਂ ਉਹਨਾਂ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਈ ਜਾਂਦੀ ਹੈ, ਆਮ ਲੋਕ ਵੀ ਇਸ ਗੱਲ ਦੀ ਨਿੰਦਾ ਕਰਦੇ ਨੇ ਕਿ ਬਹੁਤ ਮਾੜਾ ਹੋਇਆ। ਆਮ ਲੋਕ ਵੀ ਦਿਲ ਤੋਂ ਫੌਜੀ ਸਾਹਿਬ ਦੇ ਨਾਲ ਖੜ੍ਹਦੇ ਨੇ। ਪਰ ਇਸ ਦੇ ਉਲਟ ਜੇਕਰ ਦੇਖਿਆ ਜਾਵੇ, ਜਦੋਂ ਕਿਸਾਨਾਂ ਦੇ ਮਾਰਚ ਦੀ ਗੱਲ ਹੋਈ ਸੀ, ਕਿਸਾਨਾਂ ਨੇ ਅੰਦੋਲਨ ਕੀਤਾ ਸੀ, ਉਸ ਦੇ ਵਿੱਚ ਆਮ ਲੋਕ ਜਿਹੜੇ ਆਮ ਕਿਸਾਨ ਸੀ ਉਹਨਾਂ ਦੇ ਉੱਤੇ ਗੋਲੀਆਂ ਤੱਕ ਚਲਾਈਆਂ ਗਈਆਂ ਸੀ।
ਹਾਲਾਂਕਿ ਇਹ ਦੱਸਿਆ ਗਿਆ ਸੀ ਆਮ ਲੋਕਾਂ ਨੂੰ ਕਿ ਜਿਹੜੀ ਪਰਲੀ ਸਾਈਡ ਖੜੀ ਹੈ ਉਹ ਫੌਜ ਹੈ, ਫਿਰ ਆਮ ਲੋਕਾਂ ਦੇ ਉੱਤੇ ਜਦੋਂ ਫੌਜ ਗੋਲੀ ਚਲਾਉਂਦੀ ਹੈ ਤੇ ਉਹਨਾਂ ਦੇ ਲੋਕ ਉਹਨਾਂ ਦੇ ਨਾਲ ਖੜਨਾ ਨਹੀਂ ਚਾਹੀਦਾ ਸੀ ਫਿਰ ਫੌਜ ਨੂੰ?
ਇਹ ਸਭ ਤੋਂ ਪਹਿਲਾਂ ਵੱਡੀ ਗੱਲ ਹੈ, ਮਿਸ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਡਿਸਇਨਫੋਰਮੇਸ਼ਨ ਦੀ ਹੈ। ਫੌਜ ਕਿਸਾਨਾਂ ਦੀ ਐਜੀਟੇਸ਼ਨ ਦੇ ਵਿੱਚ ਜਾਂ ਕਿਸੇ ਤਰੀਕੇ 'ਚ ਇਨਵੋਲਵ ਨਹੀਂ ਸੀ, ਫੌਜ ਕਿਤੇ ਵੀ ਨਹੀਂ ਸੀ। ਇਹ ਪੁਲਿਸ ਸੀ ਤੇ ਹੋ ਸਕਦਾ ਸੀਆਰਪੀ ਹੋਵੇ, ਪਰ ਅੱਜ ਕੱਲ੍ਹ ਅਨਫੋਰਚੂਨੇਟਲੀ ਸੀਆਰਪੀ ਵਾਲੇ ਵੀ ਫੌਜ ਵਰਗੀ ਯੂਨੀਫਾਰਮ ਪਾਉਣ ਲੱਗ ਗਏ ਤੇ ਇਸ ਕਰਕੇ ਸ਼ਾਇਦ ਲੋਕਾਂ ਨੂੰ ਸ਼ੱਕ ਪੈ ਗਿਆ। ਫੌਜ ਦਾ ਇਹਦੇ 'ਚ ਕੋਈ ਇਨਵੋਲਵਮੈਂਟ ਨਹੀਂ ਹੈ, ਨਾ ਉਹਨਾਂ ਨੇ ਫੌਜ ਨੇ ਕਿਸਾਨਾਂ ਤੇ ਕੋਈ ਕੰਟੈਕਟ ਹੋਇਆ ਆਪਸ ਦੇ ਵਿੱਚ, ਨਾ ਉਹਨਾਂ ਨੇ ਗੋਲੀ ਚਲਾਈ, ਨਾ ਉਹਨਾਂ ਨੂੰ ਲੋੜ ਪਈ, ਨਾ ਉਹਨਾਂ ਦਾ ਇਹ ਕੰਮ ਵੀ ਨਹੀਂ ਹੈ। ਇਹ ਸਾਰਾ ਕੰਮ ਸਿਵਲ ਐਡਮਿਨਿਸਟ੍ਰੇਸ਼ਨ ਦਾ, ਸਿਵਲ ਪੁਲਿਸ ਦਾ, ਤੇ ਸਿਵਲ ਪੁਲਿਸ ਨੇ ਜੇ ਸੀਆਰਪੀ ਤੋਂ ਮਦਦ ਲਈ ਹੈ, ਉਹ ਵੀ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁੰਦੀ ਹੈ, ਤੇ ਫੌਜ ਦਾ ਵਿੱਚ ਇਹਦੇ 'ਚ ਕੋਈ ਇਨਵੋਲਵ ਨਹੀਂ। ਇਸ ਕਰਕੇ ਫੌਜ ਦੇ ਕਿਸਾਨਾਂ ਦੀ ਜਿਹੜੀ ਐਜੀਟੇਸ਼ਨ ਹੈ, ਉਹਦੇ ਨਾਲ ਕੋਈ ਸੰਬੰਧ ਨਹੀਂ ਹੈ।
ਕੋਈ ਸੰਬੰਧ ਨਹੀਂ, ਕਿਉਂਕਿ ਆਮ ਜਿਹੜੇ ਕਿਸਾਨ ਨੇ ਪਿੰਡਾਂ ਦੇ ਵਿੱਚ ਭੋਲੇ ਭਾਲੇ ਕਿਸਾਨ ਨੇ, ਬਾਹਲੇ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਨੂੰ ਕੀ ਲੱਗਦਾ, ਉਹ ਸਿਰਫ ਇਹੀ ਕਹਿੰਦੇ ਨੇ ਕਿ ਭਾਈ ਫੌਜੀ ਬੈਠੇ ਨੇ ਉੱਥੇ ਬਾਰਡਰ ਦੇ ਉੱਤੇ, ਉਹ ਸਾਨੂੰ ਅੱਗੇ ਨਹੀਂ ਲੰਘਣ ਦਿੰਦੇ, ਜੇ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਉਹ ਸਾਡੇ ਗੋਲੀਆਂ ਮਾਰਦੇ ਨੇ ਤੇ ਆਂਸੂ ਗੈਸ ਦੇ ਗੋਲੇ ਵੀ ਚਲਾਏ ਗਏ, ਬਹੁਤ ਸਾਰੇ ਤੁਹਾਨੂੰ ਪਤਾ ਵੀ ਹੈ ਕਿਸਾਨ ਸ਼ਹੀਦ ਵੀ ਹੋਏ ਨੇ। ਉਸ ਦੇ ਵਿੱਚ ਉਹ ਸਿੱਧੇ ਸਿੱਧੇ ਤੌਰ ਤੇ ਇਹੀ ਕਹਿੰਦੇ ਨੇ ਕਿ ਭਾਰਤ ਦੀ ਫੌਜ ਭਾਰਤ ਦੇ ਹੀ ਲੋਕਾਂ ਨੂੰ ਮਾਰਨ ਲੱਗ ਪਈ, ਕਿ ਅਸੀਂ ਭਾਰਤ ਦੇ ਵਾਸੀ ਨਹੀਂ? ਲੋਕਾਂ ਦੇ ਵਿੱਚ ਵੱਡਾ ਸਵਾਲ ਖੜਾ ਹੁੰਦਾ ਕਿਸਾਨਾਂ ਦੇ ਵਿੱਚ ਕਿ ਸਾਡੀ ਫੌਜ ਸਾਡੀ ਹੀ ਦੁਸ਼ਮਣ ਕਿਉਂ ਬਣ ਗਈ?
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਅੱਜ ਕੱਲ੍ਹ ਜੋ ਸੈਂਟਰਲ ਪੁਲਿਸ ਫੋਰਸਸ ਨੇ ਉਹ ਫੌਜ ਦੀ ਵਰਦੀ ਪਾਉਣ ਲੱਗ ਲੱਗ ਗਏ, ਫੌਜ ਵਰਗੀ। ਆਮ ਬੰਦੇ ਨੂੰ ਨਹੀਂ ਪਤਾ ਕਿ ਕਿੰਨਾ ਕੁ ਫਰਕ ਹੈ ਇਹਦੇ 'ਚ। ਇਸ ਕਰਕੇ ਜਦੋਂ ਉਹ ਵਰਦੀ ਦੇਖਦਾ, ਉਹ ਸਮਝਦਾ ਫੌਜ ਹੈ, ਔਰ ਇਹ ਇਸ ਨਾਲ ਫੌਜ ਵੀ ਬਦਨਾਮ ਹੁੰਦੀ ਹੈ। ਮੈਂ ਬੜਾ ਸਟਰੋਂਗਲੀ ਕਹੂੰਗਾ ਤੁਹਾਡੇ ਥਰੂ ਕਿ ਇਹ ਜੇ ਪੁਲਿਸ ਵਾਲੇ ਫੌਜ ਦੀ ਕਾਪੀ ਕਰਦੇ ਨੇ, ਇਹ ਬੰਦ ਕਰਨ। ਇਹਨਾਂ ਦਾ ਕੰਮ ਨਹੀਂ ਹੈ ਫੌਜ ਵਾਲੀ ਵਰਦੀ ਪਾਉਣ ਦਾ। ਇਹ ਆਪਣੀ ਜਿਸ ਤਰ੍ਹਾਂ ਪੁਰਾਣੇ ਜ਼ਮਾਨੇ 'ਚ ਖਾਕੀ ਵਰਦੀ ਹੁੰਦੀ ਸੀ, ਉਹ ਪਾ ਕੇ ਕੰਮ ਕਰਨ। ਜੇ ਇਹਨਾਂ ਨੇ ਬਾਰਡਰ ਦੇ ਉੱਤੇ ਕੋਈ ਮਿਲੀਟੈਂਟਸ ਦੇ ਅਗੇਂਸਟ ਕੰਮ ਕਰਨਾ ਤਾਂ ਕੈਮੋਫਲਾਜ ਵਾਸਤੇ ਜੇ ਉਹਨਾਂ ਨੇ ਕੁਝ ਕਰਨਾ, ਉਹ ਦੂਜੀ ਗੱਲ ਹੈ, ਪਰ ਰੂਟੀਨ ਦੇ ਵਿੱਚ ਉਹਨਾਂ ਨੂੰ ਫੌਜ ਵਰਗੀ ਫਰਦੀ ਵਰਦੀ ਨਹੀਂ ਪਾਉਣੀ ਚਾਹੀਦੀ, ਬਲਕਿ ਸਰਕਾਰ ਨੂੰ ਇਹਦੇ ਉੱਤੇ ਬੈਨ ਲਾਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਫੌਜ ਦਾ ਨਾਮ ਬਦਨਾਮ ਹੁੰਦਾ ਕਿ ਫੌਜ ਗੋਲੀਆਂ ਚਲਾ ਰਹੀ ਹੈ। ਫੌਜ ਦੇ ਵਿੱਚ ਕਿਤੇ ਇਨਵੋਲਵ ਨਹੀਂ, ਨਾ ਉਹਨਾਂ ਨੇ ਗੋਲੀ ਚਲਾਈ ਹੈ, ਨਾ ਉਹ ਚਲਾਉਣਗੇ। ਔਰ ਇਹ ਸਾਰਾ ਕੰਮ ਸਿਵਲ ਐਡਮਿਨਿਸਟ੍ਰੇਸ਼ਨ, ਸਿਵਲ ਪੁਲਿਸ ਜਾਂ ਸੈਂਟਰ ਦੀ ਜੋ ਆਰਮਡ ਪੁਲਿਸ ਫੋਰਸ ਹੈ, ਸੀਆਰਪੀ ਵਗੈਰਾ, ਉਹਨਾਂ ਦਾ ਹੋ ਸਕਦਾ।
ਸਰ, ਕਰਨਲ ਬਾਠ ਸਾਹਿਬ ਦੇ ਕੇਸ ਦੀ ਗੱਲ ਕਰ ਲਈ। ਕਰਨਲ ਬਾਠ ਸਾਹਿਬ ਦੇ ਕੇਸ ਦੇ ਵਿੱਚ ਜਿਹੜੀਆਂ ਕਿ ਕੋਰਟ ਦੇ ਵੱਲੋਂ ਹੁਣ ਜਿਹੜੀਆਂ ਗਾਈਡਲਾਈਨਸ ਦਿੱਤੀਆਂ ਗਈਆਂ ਨੇ, ਉਸ ਦੇ ਅਕੋਰਡਿੰਗਲੀ ਹੁਣ ਜੋ ਵੀ ਜਿਹੜੇ ਗੁਨਾਹਗਾਰ ਸੀ, ਜਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਸੀ ਕਿ ਉਸ ਤਰ੍ਹਾਂ ਦੀ ਸਜ਼ਾ ਮਿਲੀ ਹੈ ਉਹਨਾਂ ਗੁਨਾਹਗਾਰਾਂ ਨੂੰ, ਜਾਂ ਫਿਰ ਹਾਲੇ ਵੀ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਕੁਝ ਸੁਧਾਰ ਕਰਨ ਵਾਲਾ ਹੈ?
ਦੇਖੋ, ਕੋਰਟ ਨੇ ਇਨਕੁਆਇਰੀ ਦਿੱਤੀ ਹੈ ਸੀਬੀਆਈ ਨੂੰ, ਔਰ ਸੀਬੀਆਈ ਦਾ ਰਿਕਾਰਡ ਜੇ ਤੁਸੀਂ ਪੁਰਾਣਾ ਦੇਖੋ, ਉਹ ਬਹੁਤ ਚੰਗਾ ਹੈ। ਜਿਹੜਾ ਉਹਨਾਂ ਕੋਲੇ ਕੇਸ ਜਾਂਦਾ, ਉਹ ਚੰਗੀ ਤਰ੍ਹਾਂ ਉਹਦੀ ਪੜਤਾਲ ਕਰਦੇ ਨੇ, ਔਰ ਜਿਹੜੇ ਬੰਦੇ ਗਲਤੀ ਕਰਦੇ ਜਾਂ ਕਸੂਰਵਾਰ, ਉਹਨਾਂ ਨੂੰ ਸਜ਼ਾ ਮਿਲਦੀ ਹੈ, ਸਾਰਿਆਂ ਨੂੰ ਮਿਲਦੀ ਹੈ। ਤੇ ਇਸ ਕਰਕੇ ਸਾਨੂੰ ਪੂਰੀ ਉਮੀਦ ਹੈ ਕਿ ਸੀਬੀਆਈ ਉਹਨਾਂ ਦੀ ਚੰਗੀ ਤਰ੍ਹਾਂ ਪੜਤਾਲ ਕਰਕੇ ਕਸੂਰਵਾਰਾਂ ਨੂੰ ਗਿਲਟੀ ਹੋਲਡ ਕਰਕੇ ਉਹਨਾਂ ਤੇ ਕਾਰਵਾਈ ਹੋਏਗੀ। ਸਾਨੂੰ ਪੂਰਾ ਯਕੀਨ ਹੈ ਕਿ ਸੀਬੀਆਈ ਇਹ ਕੰਮ ਕਰੇਗੀ।
ਸਰ, ਜਿਹੜਾ ਤੁਸੀਂ ਬਾਈਕਾਟ ਦੀ ਗੱਲ ਕੀਤੀ ਹੈ ਕਿ ਤੁਸੀਂ ਸਰਕਾਰੀ ਫੰਕਸ਼ਨ ਦੀ ਬਾਈਕਾਟ ਕਰਦੇ ਹੋ ਪੰਦਰਾਂ ਅਗਸਤ ਦੇ ਦਾ, ਪੋਲੀਟੀਕਲ ਫੰਕਸ਼ਨ ਹੈ ਜਿਹੜਾ, ਉਹਦਾ ਬਾਈਕਾਟ ਕਰਦੇ ਹੋ, ਤੇ ਸਰ ਉਹ ਇਕੱਲੇ ਮੋਹਾਲੀ ਦੇ ਵਿੱਚ ਕੀਤਾ ਗਿਆ ਜਾਂ ਪੂਰੇ ਪੰਜਾਬ ਦੇ ਵਿੱਚ?
ਪੋਲੀਟੀਕਲ ਇਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ, ਇਕੱਲੇ ਮੋਹਾਲੀ ਦੇ ਵਿੱਚ ਲਾਅ ਐਂਡ ਆਰਡਰ ਦੀ ਗੱਲ ਨਹੀਂ ਹੈ, ਪੂਰੇ ਪੰਜਾਬ ਦੇ ਵਿੱਚ ਲਾ ਐਡਮਿਨਿਸਟ੍ਰੇਸ਼ਨ ਦੀ ਗੱਲ ਹੈ, ਪੂਰੇ ਪੰਜਾਬ ਦੇ ਵਿੱਚ ਕਰਪਸ਼ਨ ਦੀ ਗੱਲ ਹੈ, ਪੂਰੇ ਪੰਜਾਬ ਦੇ ਵਿੱਚ ਜਿਹੜੇ ਪੁਲਿਸ ਦੀਆਂ ਵਧੀਕੀਆਂ ਦੀ ਗੱਲ ਹੈ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚ, ਅਸੀਂ ਇਕੱਲੇ ਮੋਹਾਲੀ ਵਿੱਚ ਕਿਉਂ ਕਰਾਂਗੇ?
ਜੀ ਠੀਕ ਹੈ ਸਰ, thank you ਜੀ।